ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਸਿੱਖ ਧਰਮ ਦੀ ਸਭ ਤੋਂ ਪਹਿਲੀ ਸ਼ਹੀਦ ਹੋਣ ਵਾਲੀ ਔਰਤ ਕੌਣ ਸੀ। ਆਓ ਜਾਣਦੇ ਹਾਂ। ਸਿੱਖ ਧਰਮ ਦੀ ਸਭ ਤੋਂ ਪਹਿਲੀ ਸ਼ਹੀਦ ਹੋਣ ਵਾਲੀ ਔਰਤ ਬੀਬੀ ਭੀਖਾ ਜੀ ਸੀ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣੀ ਭੈਣ ਮੰਨਦੇ ਸੀ। ਜਦੋਂ ਮੁਗਲਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ, ਪਰ ਬੀਬੀ ਭੀਖਾ ਜੀ ਨੇ ਗੁਰੂ ਸਾਹਿਬ ਜੀ ਦਾ ਸਾਥ ਨਹੀਂ ਛੱਡਿਆ ਸੀ। ਇਸ ਦੇ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਛੱਡ ਦਿੱਤਾ ਸੀ, ਤਾਂ ਜਦੋਂ ਉਹ ਸਰਸਾ ਨਦੀ ਤੇ ਪਹੁੰਚਦੇ ਤਾਂ ਮੁਗਲਾਂ ਨੇ, ਹਿੰਦੂਆਂ ਨੇ ਕਸਮ ਤੋੜ ਕੇ ਗੁਰੂ ਸਾਹਿਬ ਜੀ ਤੇ ਹਮਲਾ ਕਰਤਾ ਸੀ। ਪਿੱਛੇ ਆ ਰਹੀ ਸੈਨਾ ਨੂੰ ਰੋਕਣ ਲਈ ਭਾਈ ਜੈਤਾ ਜੀ ਨੇ ਸੌ ਸਿੱਖਾਂ ਦੇ ਜਥੇ ਨਾਲ ਮੁਗਲਾਂ ਤੇ ਹਮਲਾ ਕਰ ਦਿੱਤਾ ਸੀ। ਇਸ ਜਥੇ ਵਿੱਚ ਬੀਬੀ ਭੀਖਾ ਜੀ ਵੀ ਸੀ। ਜਿਸ ਸਮੇਂ ਗੁਰੂ ਸਾਹਿਬ ਜੀ ਉਹਨਾਂ ਦੇ ਪਰਿਵਾਰ ਨਾਲ ਸਰਸਾ ਨਦੀ ਪਾਰ ਕਰਦੇ ਪਏ ਸੀ, ਤਾਂ ਬੀਬੀ ਭੀਖਾ ਜੀ ਮੁਗਲਾਂ ਨਾਲ ਲੜਦੇ ਪਏ ਸੀ। ਉਹਨਾਂ ਦੇ ਸਿਰ ਵਿੱਚ ਆ ਕੇ ਗੋਲੀ ਵੱਜੀ ਤੇ ਉੱਥੇ ਹੀ ਸ਼ਹੀਦ ਹੋ ਗਏ।